ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਦੀ ਗੱਲਬਾਤ ਹੈਲਥ ਨਾਲ ਰਿਲੇਟਡ ਹੈ। ਸਾਡੇ ਬਹੁਤ ਸਾਰੇ ਪਾਰਟਸ, ਸਾਡੇ ਬਹੁਤ ਸਾਰੇ ਅੰਗ ਪੈਰ ਖੜ ਜਾਂਦੇ ਨੇ, ਦਰਦ ਕਰਨ ਲੱਗ ਜਾਂਦੇ ਨੇ ਔਰ ਸਾਨੂੰ ਕਈ ਵਾਰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਯਾਰ ਅਸੀਂ ਕਿਸੇ ਵੱਡੀ ਸਮੱਸਿਆ ਵੱਲ ਵੱਧ ਰਹੇ ਹਾਂ। ਅੱਜ ਦੀ ਗੱਲਬਾਤ ਡਾਕਟਰ ਤਰਨਦੀਪ ਸਿੰਘ MS ortho, ਉਹਨਾਂ ਨਾਲ ਹੋਵੇਗੀ। ਰਣਜੀਤ ਹਸਪੀਟਲ ਜਲੰਧਰ ਪਹੁੰਚੇ ਹਾਂ। Ortho ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਬਹੁਤ ਸਾਰੇ ਲੋਕ ਉਲਝ ਰਹੇ ਨੇ, ਪਰ ਸਮੱਸਿਆਵਾਂ ਆਉਂਦੀਆਂ ਕਿਉਂ ਨੇ, ਅੱਗੇ ਅਸੀਂ ਇਹਨਾਂ ਦਾ ਇਲਾਜ ਕਿਵੇਂ ਕਰਵਾਉਣਾ ਹੈ, ਇਸ ਸਾਰੇ ਵਿਸ਼ੇ ਤੇ ਗੱਲਬਾਤ ਰਹੇਗੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
Ortho ਦੀਆਂ ਸਮੱਸਿਆਵਾਂ ਬਹੁਤ ਵੱਧ ਗਈਆਂ।
ਬਹੁਤ।
ਜਵਾਨੀ ਉਮਰ ਦੇ ਵਿੱਚ ਹੀ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਗੋਡੇ ਦਰਦ ਕਰਨ ਲੱਗ ਗਏ, ਹੋਰ ਜੋੜ ਦਰਦ ਕਰਨ ਲੱਗ ਗਏ, ਕੀ ਵਜ੍ਹਾ ਮੰਨਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਕਾਰਨ ਹੈਗਾ ਆਪਣਾ Life Style, ਜੋ ਕਿ ਸਿਡੈਂਟਰੀ Life Style, ਜਿਹਦੇ 'ਚ ਆਪਣਾ Exercise ਦੀ ਕਮੀ ਬਹੁਤ ਜ਼ਿਆਦਾ ਅਸੀਂ ਦੇਖ ਰਹੇ ਹਾਂ। ਜਿਹੜੇ ਨੌਜਵਾਨ ਲੋਕ ਹੀ ਨੇ, ਉਹਨਾਂ ਦੇ ਹੀ ਮਾਸਪੇਸ਼ੀਆਂ ਕਮਜ਼ੋਰ ਹੋਣੀ ਸ਼ੁਰੂ ਹੋ ਗਈਆਂ, ਕਿਉਂਕਿ ਜੋ ਵੀ ਹੈਗਾ ਉਹਨਾਂ ਦਾ Life Style ਬਹੁਤ ਹੀ ਇੱਕ ਕਮਰੇ 'ਚ ਹੀ ਬੰਨਿਆ ਰਹਿ ਗਿਆ, ਘਰੋਂ ਆਫਿਸ, ਆਫਿਸ ਤੋਂ ਘਰ, ਤੇ ਵਿਚਾਲੇ ਕੁਝ ਹੈ ਨਹੀਂ।
ਸਹੀ ਹੈ।
ਇੱਕ ਤਾਂ ਇਹ ਸਭ ਤੋਂ ਮੇਜਰ ਕਾਰਨ ਇਹ ਬਣ ਗਿਆ। ਦੂਜਾ ਹੈਗਾ ਆਪਣੀ Exercise ਦੀ ਕਮੀ, ਕਸਰਤ ਤੇ ਧਿਆਨ ਨਹੀਂ।
ਬਿਲਕੁਲ।
ਤੀਸਰਾ ਆਪਾਂ ਦੇਖ ਰਹੇ ਹਾਂ ਕਿ ਖਾਣ ਪੀਣ ਦੀਆਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਰੈਡੀ ਟੂ ਕੰਜ਼ਿਊਮ ਆਈਟਮਸ ਜਿਹੜੀਆਂ ਨੇ ਫੂਡ ਦੀਆਂ, ਜਾਂ ਫਿਰ ਜਿਹਦੇ 'ਚ ਟਾਈਮ ਜ਼ਿਆਦਾ ਨਹੀਂ ਲੱਗਦਾ ਕੁੱਕ ਕਰਨ ਦੇ ਵਿੱਚ, ਫਾਸਟ ਫੂਡ ਜਿੱਦਾਂ ਆ ਜਾਂਦੇ ਨੇ, ਇਹਦਾ ਸੇਵਨ ਟਾਈਮ ਦੇ ਨਾਲ ਜ਼ਿਆਦਾ ਵੱਧ ਰਿਹਾ।
ਸਹੀ ਹੈ।
ਇਸ ਚੀਜ਼ ਤੇ ਆਪਾਂ ਗੱਲ ਕਰਾਂਗੇ ਵੱਧ ਰਹੇ ਨਸ਼ੇ ਬਾਰੇ ਵੀ, ਜਿਹੜੇ ਕਿ ਸਮੋਕਿੰਗ, ਅਲਕੋਹਲ ਤੇ ਜਿਹੜੇ ਡਰੱਗ ਅਬਿਊਜ਼ ਬਹੁਤ ਜ਼ਿਆਦਾ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮਾਸਪੇਸ਼ੀਆਂ ਤੇ, ਹੱਡੀਆਂ ਤੇ, ਜੋੜਾਂ ਤੇ ਪ੍ਰਭਾਵ ਜ਼ਰੂਰ ਸੁੱਟਦੀਆਂ ਨੇ। ਇਹਦੇ 'ਚ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹੀ ਸਮੱਸਿਆਵਾਂ ਗਾਂਹ ਜਾ ਕੇ ਬਹੁਤ ਜ਼ਿਆਦਾ ਵੱਡੀਆਂ ਬਣ ਜਾਂਦੀਆਂ ਨੇ ਤੇ ਜਿਹਦੇ ਕਰਕੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਜਾਂਦੀਆਂ ਨੇ। ਯਕੀਨ ਮੰਨੋ ਕਿ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਕਈ ਮੋਸਟਲੀ ਅੱਜ ਕੱਲ੍ਹ ਪੇਸ਼ੈਂਟਸ ਯੰਗ ਲੋਕ ਆ ਰਹੇ ਨੇ, ਨੌਜਵਾਨ ਲੋਕੀ। ਹਲਕੀ ਜਿਹੀ ਵੀ ਸੱਟ ਲੱਗਦੀ ਹੈ ਤੇ ਫ੍ਰੈਕਚਰਸ ਹੋ ਰਹੇ ਨੇ, ਕਿਉਂਕਿ ਕੈਲਸ਼ੀਅਮ ਦੀ ਕਮੀ ਬਹੁਤ ਜ਼ਿਆਦਾ ਇਹਨਾਂ ਪੇਸ਼ੈਂਟ ਤੇ ਵੀ ਦੇਖੀ ਜਾ ਰਹੀ ਹੈ, ਮਸਲਸ ਦੀ ਵੀਕਨੈਸ ਹੈ ਤੇ ਆਲ ਇਨ ਆਲ ਕਮਜ਼ੋਰੀ ਵੱਲ ਜਾ ਰਿਹਾ ਸਰੀਰ।
ਪਿਛਲੇ ਇੱਕ ਦੋ ਦਹਾਕਾ ਥੋੜਾ ਪਿਛਲੇ ਉਸ ਦੇ ਵਿੱਚ ਸਮੇਂ ਦੇ ਵਿੱਚ ਜਾਈਏ ਤਾਂ ਦੇਖਦੇ ਹਾਂ ਕਿ ਬਜ਼ੁਰਗ ਉਸ ਵੇਲੇ ਦੇ ਕੰਮ ਕਰਦੇ ਆ ਰਹੇ ਆ ਤੇ ਹਾਲੇ ਵੀ ਕੰਮ ਕਰ ਰਹੇ ਨੇ, ਬਹੁਤ ਤੰਦਰੁਸਤ ਪਏ ਨੇ।
ਬਿਲਕੁਲ।
ਜਿਵੇਂ ਤੁਸੀਂ ਖਾਣ ਪੀਣ ਦੀ Life Style ਦੀ ਗੱਲ ਕੀਤੀ, ਪਰ ਕੀ ਹੁਣ ਇੰਨਾ ਜ਼ਿਆਦਾ ਅਸੀਂ ਇੱਕਦਮ ਉਹ ਜੋ ਮਾਡਰਨਾਈਜੇਸ਼ਨ ਦੇ ਵਿੱਚ ਆ ਗਏ ਹਾਂ ਤੇ ਅਸੀਂ ਆਪਣਾ ਫੂਡ ਵੀ ਚੇਂਜ ਕਰ ਲਿਆ, ਇਹਦਾ ਵਾਕਈ ਜਿਹੜਾ ਹੈਗਾ, ਕਿਉਂਕਿ ਬਜ਼ੁਰਗ ਤਾਂ ਹਾਲੇ ਵੀ ਤੰਦਰੁਸਤ ਪਏ ਨੇ।
ਦੇਖੋ, ਸਾਈਕਲ ਚੱਲਦੇ ਹੁੰਦੇ ਸੀਗੇ ਪਹਿਲਾਂ, ਅੱਜ ਅਸੀਂ ਕਿਸੇ ਨੂੰ ਕਹਿ ਦਈਏ ਕਿ Exercise ਦੇ ਤੌਰ ਤੇ ਸਾਈਕਲ ਚਲਾਓ ਤੇ ਲੋਕੀ ਸ਼ਰਮ ਮੰਨਦੇ ਆ।
ਅਸੀਂ ਕਿਸੇ ਨੂੰ ਕਸਰਤ ਕਰਨ ਲਈ ਕਹੀਏ, ਲੋਕੀ ਕਹਿੰਦੇ ਸਾਡੇ ਕੋਲ ਟਾਈਮ ਨਹੀਂ।
ਹੂੰ
ਕੁਛ ਕੁਛ ਚੀਜ਼ਾਂ ਦੱਸਦੇ ਆ, ਡਾਕਟਰ ਸਾਹਿਬ ਇਹ ਤਾਂ ਅਸੀਂ ਕਦੀ ਖਾਧੀਆਂ ਹੀ ਨਹੀਂ।
ਹੂੰ
ਮਤਲਬ ਇਹ ਸਾਰੀਆਂ ਸਾਰੀਆਂ ਚੀਜ਼ਾਂ ਦੇਖੋ ਪ੍ਰਭਾਵ ਤਾਂ ਪਾਉਂਦੀਆਂ ਹੀ ਨੇ।
ਹੂੰ
ਅਤੇ ਇਹ ਚੀਜ਼ਾਂ ਪਹਿਲਾਂ ਨਹੀਂ ਸੀ ਹੁੰਦੀਆਂ, ਲੋਕੀ ਘਰੋਂ ਕੰਮ 'ਤੇ ਪੈਦਲ ਜਾਣਾ ਵਿਸ਼ਵਾਸ ਰੱਖਦੇ ਹੁੰਦੇ ਸੀ।
ਸਹੀ ਹੈ, ਸਹੀ ਹੈ।
ਹਾਲਾਂਕਿ ਅੱਜ ਕੱਲ੍ਹ ਦੀ ਡੇਟ 'ਚ ਮੈਂ ਨਹੀਂ ਕਹਿ ਰਿਹਾ ਕਿ ਇਹ ਹਰ ਕੋਈ ਇਹ ਚੀਜ਼ ਕਰੇ, ਪਰ ਐਟਲੀਸਟ ਇੱਕ ਤਰ੍ਹਾਂ ਦੀ ਆਪਣੇ ਸਰੀਰ ਲਈ ਟਾਈਮ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਰੋਜ਼ਾਨਾ ਅੱਧਾ ਪੌਣਾ ਘੰਟਾ ਮਿਨੀਮਮ ਇੰਨਾ ਕੁ ਅਸੀਂ ਵਰਕਆਊਟ ਲਈ ਰੱਖੀਏ, ਚਾਹੇ ਜਿੰਮ 'ਚ ਜਾ ਰਹੇ ਹਾਂ ਜਾਂ ਫਿਰ ਤੁਸੀਂ ਉੱਦਾਂ ਸੈਰ ਕਰ ਰਹੇ ਹੋ, ਘਰ ਦੇ ਵਿੱਚ ਵੀ ਐਕਸਰਸਾਈਜ਼ ਕਰ ਸਕਦੇ ਹੋ।
ਹੂੰ ਸਹੀ ਹੈ।
ਇੰਨਾ ਕੁ ਟਾਈਮ ਤਾਂ ਮੇਰੇ ਹਿਸਾਬ ਨਾਲ ਸਾਰੇ ਹੀ ਕੱਢ ਸਕਦੇ ਨੇ। ਪੇਸ਼ੈਂਟਸ ਆਉਂਦੇ ਨੇ ਸਾਡੇ ਕੋਲ, ਕਹਿੰਦੇ ਡਾਕਟਰ ਸਾਹਿਬ ਟਾਈਮ ਨਹੀਂ ਹੈ। ਮੈਂ ਕਿਹਾ ਜਦੋਂ ਪਹਿਲਾਂ ਵੀ 24 ਘੰਟੇ ਹੀ ਹੁੰਦੇ ਸੀਗੇ, ਹੁਣ ਵੀ 24 ਘੰਟੇ ਨੇ।
ਹੂੰ ਹਾਂ, 24 ਘੰਟੇ ਆ।
ਅਤੇ ਜੇ ਤੁਸੀਂ ਇੱਕ 7 ਵਜੇ ਜੇ ਉੱਠ ਰਹੇ ਹੋ ਤਾਂ 6:30 ਉੱਠ ਜਾਓ, ਤਾਂ ਕਿ ਉਹ ਟਾਈਮ ਤਾਂ ਕਿਤੇ ਨਾ ਕਿਤੇ ਸਾਨੂੰ ਯੂਟੀਲਾਈਜ਼ ਕਰਨਾ ਅਤੇ ਸਰੀਰ 'ਤੇ ਇਨਵੈਸਟ ਕਰਨਾ, ਇਸ ਤੋਂ ਵੱਡੀ ਤਾਂ ਕੋਈ ਵੈਲਿਊ ਨਹੀਂ ਕਿਸੇ ਚੀਜ਼ ਦੀ।
ਹੂੰ ਕਿਸ ਤਰ੍ਹਾਂ ਦੇ ਪੇਸ਼ੈਂਟ ਸਭ ਤੋਂ ਵੱਧ ਆ ਰਹੇ ਆ ਤੁਹਾਡੇ ਕੋਲ ਅੱਜ ਕੱਲ੍ਹ ਇੱਥੇ?
ਮੋਸਟਲੀ ਦੇਖੋ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਜੁਆਇੰਟ ਪੇਨਸ ਦੇ ਨਾਲ, ਬਹੁਤ ਕਾਮਨਲੀ ਅਸੀਂ ਦੇਖਦੇ ਹਾਂ ਕਿ ਜੋੜਾਂ ਦੀ ਸੋਜ ਹੋ ਗਈ, ਹਲਕਾ ਜਿਹਾ ਤੁਰਨਾ, ਉੱਠਣਾ ਬੈਠਣਾ ਝਟਕਾ ਲੱਗ ਜਾਂਦਾ।
ਹੂੰ ਹੂੰ ਹੂੰ
ਬਹੁਤ ਇੰਟਰਸਟਿੰਗਲੀ ਪੇਸ਼ੈਂਟ ਸਾਡੇ ਕੋਲ ਮੋਸਟਲੀ ਅੱਜ ਕੱਲ੍ਹ ਇਸ ਚੀਜ਼ ਦੇ ਵੀ ਆਉਂਦੇ ਨੇ, ਡਾਕਟਰ ਸਾਹਿਬ ਹਲਕਾ ਜਿਹਾ ਬੜੀ ਦੇਰ ਬਾਅਦ ਕਿਤੇ ਜਿੰਮ 'ਚ ਗਏ ਜਾਂ ਕੰਮ ਕਰਨ ਗਏ, ਥੋੜ੍ਹੀ ਕਸਰਤ ਕਰਨ ਗਏ ਅਤੇ ਇੱਕੋ ਦਮ ਹੀ ਲਚਕ ਆ ਗਈ।
ਹਾਂ
ਕਿਉਂਕਿ ਕਸਰਤ ਰੋਜ਼ਾਨਾ ਅਸੀਂ ਕਰ ਨਹੀਂ ਰਹੇ ਅਤੇ ਉਹ ਕਦੀ ਕਦੀ ਜੇ ਕੋਈ ਹਰਕਤ ਕਰਾਂਗੇ ਤਾਂ ਹਮੇਸ਼ਾ ਤਕਲੀਫ ਆਏਗੀ।
ਹਾਂ
ਸੋ ਇਹ ਇੱਦਾਂ ਦੇ ਮੋਸਟਲੀ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ। ਬੈਕ ਦੇ ਇਸ਼ੂਜ਼ ਬਹੁਤ ਜ਼ਿਆਦਾ ਕਾਮਨ ਨੇ, ਕਿਉਂਕਿ ਦੇਖੋ Life Style ਇੱਦਾਂ ਦਾ ਕਿ ਸਾਰਾ ਦਿਨ ਆਫਿਸ 'ਚ ਬੈਠੇ ਰਹਿਣਾ, ਉੱਥੇ ਹੀ ਕੁਰਸੀ ਤੋਂ ਨਾ ਹਿੱਲਣਾ ਨਾ ਜੁਲਣਾ, ਬਹਿ ਕੇ ਕੰਪਿਊਟਰ 'ਤੇ ਹੀ ਕੰਮ ਕਰਨਾ, ਜਿਹਦੇ ਕਰਕੇ ਅਸੀਂ ਸਾਡੇ ਮਸਲਸ ਜਿਹੜੇ ਨੇ ਉਹ ਕਮਜ਼ੋਰੀ ਵਾਲੇ ਪਾਸੇ ਵਧਣੇ ਸ਼ੁਰੂ ਹੋ ਜਾਂਦੇ ਨੇ।
ਹੂੰ ਹਾਂ ਹੂੰ ਹੂੰ
ਇਹੋ ਜਿਹੇ ਪੇਸ਼ੈਂਟਸ 'ਚ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਕਿ ਆਪਾਂ ਕਦੇ ਵੀ ਇੱਕ ਜਗ੍ਹਾ 'ਤੇ ਬਹਿ ਕੇ ਕੰਮ ਨਾ ਕਰੀਏ ਲੰਬੀ ਦੇਰ ਲਈ, ਤੁਰੀ ਫਿਰੀਏ, ਆਪਣੇ ਫਿਜ਼ੀਕਲੀ ਆਪਣੇ ਆਪ ਨੂੰ ਐਕਟਿਵ ਰੱਖੀਏ, ਡਾਈਟ ਅੱਛੀ ਰੱਖੀਏ ਅਤੇ ਕਦੀ ਵੀ ਕੋਈ ਸਮੱਸਿਆ ਦਾ ਜੋੜਾਂ ਦੇ ਰਿਲੇਟਡ ਆਉਂਦੀ ਹੈ ਤਾਂ ਲੱਗੇ ਹੱਥ ਇੱਕ ਅੱਛੇ orthopedic ਸਰਜਨ ਦੀ ਕੰਸਲਟ ਲਈਏ, ਤਾਂ ਕਿ ਕੋਈ ਵੀ ਛੋਟੀ ਚੀਜ਼ ਜਿਹੜੀ ਹੈ ਉਹ ਵੱਡੀ ਬਣ ਕੇ ਅਗਾਂਹ ਤੰਗ ਨਾ ਕਰੇ।
ਸਹੀ ਹੈ। ਜਦੋਂ ਸਪਾਈਨ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਮਣਕੇ ਹੱਲ ਜਾਂਦੇ ਆ, ਮਣਕਿਆਂ 'ਚ ਗੈਪ ਆ ਜਾਂਦਾ ਹੈ।
ਹੂੰ
ਕਈ ਵਾਰੀ ਸਾਡੇ ਲੋਕ ਦੇਸੀ ਜਿਹੜੇ ਹੁੰਦੇ ਨੇ ਵੀ ਉਹ ਰੀੜ੍ਹ ਦੀ ਹੱਡੀ ਦੀ ਮਾਲਿਸ਼ ਕਰਦੇ ਆ ਜਾਂ ਮਣਕੇ ਚੱਕ ਦਿੰਦੇ ਆ, ਬਾਰੇ ਲਾ ਦਿੰਦੇ ਆ, ਤੁਸੀਂ ਵੀ ਸੁਣੇ ਹੋਣਗੇ ਇਹ ਨਾਮ, ਉਹਨਾਂ ਕੋਲੇ ਚਲੇ ਜਾਂਦੇ ਆ, ਉਹਨਾਂ ਦੇ ਇਲਾਜ ਤੁਸੀਂ ਸਹੀ ਮੰਨਦੇ ਹੋ?
ਹਾਂਜੀ ਜੀ ਜੀ ਹਾਂਜੀ। ਦੇਖੋ, ਇੱਦਾਂ ਨਿੰਦਾ ਨਹੀਂ ਮੈਂ ਕਿਸੇ ਦੀ ਕਰਾਂਗਾ, ਹਰ ਕਿਸੇ ਦਾ ਪ੍ਰੋਫੈਸ਼ਨ ਆਪਣਾ ਆਪਣਾ। ਬਸ ਜੋ ਡਾਕਟਰਸ ਜੋ ਟ੍ਰੇਨਡ ਹੁੰਦੇ ਨੇ, ਉਹ ਇੱਕ ਸਾਇੰਟੀਫਿਕ ਢੰਗ ਦੇ ਨਾਲ ਟ੍ਰੇਨਡ ਹੁੰਦੇ ਨੇ।
ਹੂੰ
ਉਹ ਅਸੀਂ ਜੋ ਵੀ ਟਰੀਟਮੈਂਟ ਆਫਰ ਕਰਦੇ ਆ, ਉਹਦੇ ਪਿੱਛੇ ਰਿਸਰਚ ਜੁੜੀ ਹੁੰਦੀ ਹੈ।
ਹੂੰ
ਅਸੀਂ ਕੋਈ ਵੀ ਇਹੋ ਜਿਹਾ ਇਲਾਜ ਨਹੀਂ ਕਰਾਂਗੇ ਜੋ ਕਦੀ ਕਿਸੇ ਹੋਰ ਇਨਸਾਨ 'ਤੇ ਨਹੀਂ ਹੋਇਆ।
ਸਹੀ ਹੈ
ਅਤੇ ਜਿਹੜਾ ਇੱਕ ਡਾਕਟਰ ਦਾ ਇਲਾਜ ਹੁੰਦਾ, ਉਹ ਇੱਕ ਬੇਸਿਕ ਇਨਵੈਸਟੀਗੇਸ਼ਨ ਤੋਂ ਸਟਾਰਟ ਹੁੰਦਾ, ਜਿਹਦੇ ਵਿੱਚ ਇੱਕ ਐਕਸਰੇ ਇਨਵੋਲਡ ਹੁੰਦਾ।
ਜੀ, ਬਿਲਕੁਲ।
ਜਿੱਦਾਂ ਤੁਸੀਂ ਦੱਸਿਆ ਕਿ ਮਾਲਿਸ਼ ਕਰਾਉਣ ਵਾਲੇ ਜਾਂ ਕਿਸੇ ਨੇ ਪਟਾਕੇ ਕਢਾ ਲਏ ਕਿਤੋਂ, ਕੁਛ ਵੀ ਇੱਦਾਂ ਦੇ 100 ਚੀਜ਼ਾਂ ਰੋਜ਼ ਸੁਣਨ ਨੂੰ ਮਿਲਦੀਆਂ ਨੇ।
ਹੂੰ ਹਾਂ, ਬਿਲਕੁਲ।
ਇਹ ਇਲਾਜ ਜਿਹੜੇ ਹੁੰਦੇ, ਉਹ ਸਿਰਫ ਤੁਸੀਂ ਕਹਿ ਲਓ ਕਿ ਬਾਹਰੋਂ ਬਾਹਰ ਸਰੀਰ ਦਾ ਇਲਾਜ ਕੀਤਾ ਜਾਂਦਾ, ਕੋਈ ਐਕਸਰੇ ਨਹੀਂ ਹੁੰਦਾ। ਤੇ ਜੇ ਐਕਸਰੇ ਹੋ ਵੀ ਰਿਹਾ ਤੇ ਉਹਦੇ ਲਈ ਉਹ they are not well trained ਕਿ ਉਹ ਐਕਸਰੇ ਨੂੰ ਪੜ੍ਹ ਸਕਣ, ਕਿੱਥੇ ਕਿੱਥੇ ਕੀ ਕੀ ਨੁਕਸ ਹੈ, ਉਹਦੇ 'ਚ ਕੀ ਇਲਾਜ ਹੋਣਾ ਚਾਹੀਦਾ।
ਸਹੀ ਹੈ। ਹੂੰ ਹੂੰ
ਇਹਦੇ 'ਚ ਇੱਕ ਬੰਦੇ ਨੂੰ ਆਰਾਮ ਆ ਗਿਆ ਤੇ ਉਹ ਇੱਕ ਕਹਿ ਲਓ ਕਿ ਇੱਦਾਂ ਲਹਿਰ ਉੱਠਦੀ ਹੈ ਕਿ ਸਾਰੀ ਦੁਨੀਆ ਉੱਧਰ ਨੂੰ ਤੁਰ ਪੈਂਦੀ ਹੈ। ਤੇ ਇੱਦਾਂ ਮੈਂ ਤੁਹਾਨੂੰ ਇਸ ਥਾਂ 'ਤੇ ਇਹੋ ਜਿਹੇ ਵੀ ਇੰਸੀਡੈਂਟਸ 'ਤੇ ਜਾਗਰੂਕ ਕਰਨਾ ਚਾਹਾਂਗਾ। ਗਰਦਨ ਦੇ ਮਣਕੇ ਕਢਾ, ਪਟਾਕੇ ਕਢਾਉਣ ਲੱਗੇ ਲੋਕਾਂ ਪੈਰਾਲਿਸਿਸ 'ਚ ਗਏ ਨੇ, ਬਾਹਾਂ ਲੱਤਾਂ ਖੜ੍ਹ ਗਈਆਂ ਤੇ ਉਸ ਤੋਂ ਬਾਅਦ ਫਿਰ ਡਾਕਟਰ ਨੂੰ ਆ ਕੇ ਪੁੱਛਦੇ ਨੇ ਕਿ ਡਾਕਟਰ ਸਾਹਿਬ, ਹੁਣ ਕੀ ਕਰੀਏ, ਜਦ ਕਿ ਉਹ ਸਟੇਜਿਸ ਇਰਰਿਵਰਸੀਬਲ ਹੋ ਜਾਂਦੀਆਂ ਨੇ।
ਹੂੰ ਹੂੰ
ਸੋ ਇੰਨੇ ਇੰਨੇ ਅੱਛੇ ਡਾਕਟਰਸ ਨੇ ਹਰ ਸ਼ਹਿਰ 'ਚ, ਹਰ ਪਿੰਡ ਦੇ ਵਿੱਚ ਵੀ। ਅੱਜ ਕੱਲ੍ਹ ਅਸੈਸਿਬਿਲਟੀ ਇੰਨੀ ਅੱਛੀ ਹੈ, ਸਰਕਾਰ ਇੰਨਾ ਕੰਮ ਕਰ ਰਹੀ ਹੈ, ਮਤਲਬ ਹੈਲਥ ਸਰਵਿਸਿਜ਼ 'ਤੇ ਇੰਨਾ ਜ਼ੋਰ ਦਿੱਤਾ ਜਾ ਰਿਹਾ, ਕਿਉਂ ਨਾ ਆਪਾਂ ਇੱਕ ਸਾਇੰਟੀਫਿਕ ਢੰਗ ਦੇ ਨਾਲ ਜੁੜੀਏ ਅਤੇ ਉੱਥੋਂ ਇਲਾਜ ਕਰਾਈਏ, ਰਾਦਰ then ਕਿ ਇੱਕ ਤੀਰ ਤੁੱਕੇ ਵਾਲਾ ਇਲਾਜ ਕਰਾਉਣਾ।
ਇੱਕ ਅਸੀਂ ਬਹੁਤ ਪੇਸ਼ੈਂਟਸ ਤੋਂ ਇਹ ਸੁਣਿਆ ਵੀ ਅਗਰ ਸਪਾਈਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜੇ, ਸਪਾਈਨ ਦੇ ਅਗਰ ਸਰਜਰੀ ਕਰਵਾਉਣੀ ਪੈ ਜੇ ਤਾਂ ਸਰਜਰੀ ਸਫਲ ਨਹੀਂ ਹੁੰਦੀ, ਉਸ ਤੋਂ ਬਾਅਦ ਬੰਦਾ ਉੱਠ ਹੀ ਨਹੀਂ ਸਕਦਾ, ਬਸ ਉਸ ਤੋਂ ਬਾਅਦ ਤਾਂ ਬੈੱਡ ਪੈਣਾ ਪੈਂਦਾ।
ਜੀ। ਨਹੀਂ ਜੀ, ਇਹ ਬਿਲਕੁਲ ਗਲਤ ਧਾਰਨਾ ਹੈ।
ਹਾਂ।
ਸਪਾਈਨ ਦੀ ਜਿਹੜੀ ਸਰਜਰੀਜ਼ ਹੁੰਦੀਆਂ ਨੇ, ਜੇ ਉਹ ਇੱਕ ਸਹੀ ਪੇਸ਼ੈਂਟ 'ਚ ਕੀਤੀ ਜਾਏ, ਪੇਸ਼ੈਂਟ ਦੀ ਸਿਲੈਕਸ਼ਨ ਸਹੀ ਹੈ, ਉਹਦੇ 'ਚ ਸਪਾਈਨ ਦੀ ਸਰਜਰੀ ਰਿਜ਼ਲਟਸ ਵੰਡਰਫੁਲ ਨੇ। ਹਰ ਪੇਸ਼ੈਂਟ ਨੂੰ ਸਰਜਰੀ ਦੀ ਲੋੜ ਨਹੀਂ ਹੁੰਦੀ ਅਤੇ ਹਰ ਪੇਸ਼ੈਂਟ ਨੂੰ ਸਰਜਰੀ ਤੋਂ ਬਚਾਅ ਵੀ ਨਹੀਂ ਕਰ ਸਕਦੇ।
ਹੂੰ ਸਹੀ ਹੈ।
ਅਤੇ ਜੇ ਤੁਹਾਡਾ ਪੇਸ਼ੈਂਟ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਸਾਰੇ ਉਹ ਪ੍ਰਿਆਸ ਕਰ ਚੁੱਕੇ ਹੋ, ਤੁਸੀਂ ਮੈਡੀਸਨਸ ਦੇ ਦਿੱਤੀਆਂ, ਐਕਸਰਸਾਈਜ਼ਸ ਕਰਾ ਕੇ ਦੇਖ ਲਈਆਂ, ਫਿਜ਼ੀਓਥੈਰੇਪੀ ਹੋ ਗਈ, ਰੂਟ ਬਲੋਕ ਇੰਜੈਕਸ਼ਨਸ ਜਿੱਦਾਂ ਆਉਂਦੇ ਨੇ ਰੀੜ੍ਹ ਦੀ ਹੱਡੀ ਦੇ ਦਰਦ ਨੂੰ ਘਟਾਉਣ ਦੇ, ਹਰ ਤੁਸੀਂ ਪ੍ਰਿਆਸ ਕਰ ਚੁੱਕੇ ਹੋ, ਫਿਰ ਵੀ ਇਲਾਜ ਜਿਹੜਾ ਹੈਗਾ ਉਹ ਸਫਲ ਨਹੀਂ ਹੋ ਰਿਹਾ, ਤੇ surgery is the best option, ਜਿਹੜਾ ਕਿ ਨੈਕਸਟ ਆਪਸ਼ਨ ਬਚਦਾ।
ਹੂੰ ਹੂੰ ਬਿਲਕੁਲ।
ਕਈ ਪੇਸ਼ੈਂਟਸ ਆਉਂਦੇ ਨੇ ਜਿਹੜੇ ਕਿ ਜਿਨ੍ਹਾਂ ਨੂੰ ਲੱਗੇ ਹੱਥ ਹੀ ਸਰਜਰੀ ਦੀ ਲੋੜ ਪੈਂਦੀ, ਜਿੱਦਾਂ ਕੋਈ ਫਰੈਕਚਰਸ ਹੋ ਗਏ ਜਾਂ ਫਿਰ ਪੇਸ਼ੈਂਟ ਤੁਹਾਡੇ ਕੋਲ ਆਈ ਕਮਜ਼ੋਰੀ ਦੇ ਨਾਲ ਰਿਹਾ ਲੱਤਾਂ ਦੀ, ਉਹਨਾਂ ਵਿੱਚ ਸਾਨੂੰ ਵੇਟ ਕਰਨ ਦਾ ਕੋਈ ਮਤਲਬ ਨਹੀਂ ਬਣਦਾ।
ਹੂੰ ਹੂੰ
Surgery has got wonderful results provided they are done by trained surgeons ਜਿਹੜੇ ਕਿ ਸਪਾਈਨ ਦੇ ਵਿੱਚ ਡੀਲ ਕਰਦੇ ਨੇ। ਅਤੇ ਇਹ ਅਫਵਾਹ ਹੈਗੀ ਹੈ ਜਿਹੜੀ ਆਪਾਂ ਗੱਲ ਕਰੀਏ ਕਿ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਸਫਲ ਨਹੀਂ ਹੁੰਦੇ।
ਇੱਕ ਰਣਜੀਤ ਹਸਪੀਟਲ ਦੇ ਵਿੱਚ ਇੱਕ ਸਾਰਾ ਮੋਢੇ ਤੋਂ ਲੈ ਕੇ ਹੱਥ ਤੱਕ ਦਾ ਇਲਾਜ ਕੀਤਾ ਜਾਂਦਾ, ਇਹਦੇ ਵਿੱਚ ਕੀ ਸਪੈਸ਼ਲ ਆ, ਤੁਸੀਂ ਦੱਸੋ ਸਾਨੂੰ ਪਲੀਜ਼।
ਜੀ। ਬੇਸਿਕਲੀ ਜਦੋਂ ਮੈਂ ਆਪਣੀ ਟ੍ਰੇਨਿੰਗ ਲੈ ਕੇ ਆਇਆ ਸੀਗਾ ਤੇ ਇੰਡੀਆ ਦੇ ਬਾਹਰਲੇ ਸਾਰੇ ਹਿੱਸਿਆਂ ਤੋਂ ਕਈ ਕਈ ਥਾਵਾਂ 'ਤੇ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਬਾਹਾਂ ਦਾ ਜਿਹੜਾ ਇਲਾਜ ਹੈਗਾ ਉਹ ਕਿਤੇ ਨਾ ਕਿਤੇ ਕੰਪਰੋਮਾਈਜ਼ ਸੀਗਾ, ਖਾਸ ਕਰਕੇ ਜਿਹੜਾ ਕਿ ਇਹ ਹੱਥ ਦਾ ਹਿੱਸਾ ਹੈ।
ਹੂੰ
ਸੋ ਮੇਰਾ ਹਮੇਸ਼ਾ ਸੁਪਨਾ ਸੀਗਾ ਕਿ ਮੈਂ ਜਦੋਂ ਵੀ ਜਲੰਧਰ ਆਵਾਂ ਤਾਂ ਮੈਂ ਇੱਕ ਹੈਂਡ ਸਰਜਰੀ ਸੈਂਟਰ ਨੂੰ ਐਸਟੈਬਲਿਸ਼ ਕਰਾਂ।
ਹੂੰ
ਸੋ ਹੱਥਾਂ ਦਾ ਇਲਾਜ ਅਸੀਂ ਕਾਫੀ ਬਿਮਾਰੀਆਂ ਦਾ ਦੂਰਬੀਨ ਦੇ ਨਾਲ ਕਰ ਰਹੇ ਹਾਂ।
ਹੂੰ
ਇਹੋ ਜਿਹੀਆਂ ਬਿਮਾਰੀਆਂ ਜਿਹਦਾ ਇਲਾਜ ਲਈ ਲੋਕਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀਗਾ ਜਾਂ ਫਿਰ ਆਊਟ ਆਫ ਕੰਟਰੀ we ਟਰੈਵਲ ਕਰਨਾ ਪੈਂਦਾ ਸੀਗਾ।
ਬਿਲਕੁਲ।
ਮੈਂ ਉਸ ਚੀਜ਼ ਦੀ ਟ੍ਰੇਨਿੰਗ ਲੈ ਕੇ ਫਿਰ ਇਸ ਚੀਜ਼ 'ਚ ਐਸਟੈਬਲਿਸ਼ ਕੀਤਾ। ਹੁਣ ਇਹਦੇ 'ਚ ਆਪਾਂ ਗੱਲ ਕਰਾਂਗੇ ਬਿਮਾਰੀਆਂ ਜਿਹੜੀਆਂ ਅਸੀਂ ਕਵਰ ਕਰ ਰਹੇ ਹਾਂ, ਜਿੱਦਾਂ ਖਾਸ ਕਰਕੇ ਕਿ ਬਾਂਹ ਦਾ ਪੈਰਾਲਿਸਿਸ, ਜਿੱਦਾਂ ਕੋਈ ਦੁਰਘਟਨਾ ਹੋ ਗਈ ਟੂ ਵੀਲਰ ਐਕਸੀਡੈਂਟਸ ਤੋਂ ਬਾਅਦ, ਜਾਂ ਫਿਰ ਕੋਈ ਛੱਤ ਜਾਂ ਪੇੜ ਤੋਂ ਡਿੱਗ ਜਾਂਦਾ, ਆਪਾਂ ਦੇਖਦੇ ਹਾਂ ਕਿ ਬਾਂਹ ਖੜ੍ਹ ਜਾਂਦੀ ਹੈ, ਬਾਂਹ ਕੰਮ ਨਹੀਂ ਕਰ ਪਾਉਂਦੀ। ਇਹਨੂੰ ਅਸੀਂ ਬ੍ਰੇਕੀਅਲ ਪਲੈਕਸਿਸ ਇੰਜਰੀ ਕਹਿੰਦੇ ਹਾਂ। ਇਹਦਾ ਇਲਾਜ ਅਸੀਂ ਹੁਣ ਰਣਜੀਤ ਹਸਪੀਟਲ 'ਚ ਕਰ ਰਹੇ ਹਾਂ। ਫਿਰ ਆਪਾਂ ਨਸਾਂ ਦਾ ਇਲਾਜ ਦੂਰਬੀਨ ਦੇ ਵਿੱਚ, ਫਿਰ ਗੁੱਟ ਦਾ ਇਲਾਜ, ਅੰਗੂਠੇ ਉਂਗਲੀਆਂ ਦਾ ਇਲਾਜ, ਟੁੱਟੇ ਆਪਣੀਆਂ ਟੁੱਟੀਆਂ ਹੱਡੀਆਂ, ਜਿਹੜੇ ਪੁਰਾਣੇ ਜੋੜ ਗਲਤ ਪੈ ਗਏ ਨੇ, ਹੱਥਾਂ ਦੇ ਵਿੱਚ ਕਮਜ਼ੋਰੀ ਆ ਗਈ ਹੈ, ਜਾਂ ਫਿਰ ਰਸੌਲੀਆਂ ਜਿਹੜੀਆਂ ਗੁੱਟ ਦੀਆਂ, ਜਿਹਨੂੰ ਅਸੀਂ ਪਿੱਛੇ ਦੇਖਦੇ ਹਾਂ ਕਿ ਉਹਨਾਂ ਨੂੰ ਅਸੀਂ ਦੂਰਬੀਨ ਦੇ ਨਾਲ ਇਲਾਜ ਕਰ ਰਹੇ ਹਾਂ।
ਜੀ। ਹੂੰ
ਇਹੋ ਜਿਹੀਆਂ ਕਈ ਤਕਲੀਫਾਂ ਜਿਹਨਾਂ 'ਚ ਲੋਕਾਂ ਨੂੰ ਦੱਸ ਦਿੱਤਾ ਜਾਂਦਾ ਕਿ ਇਲਾਜ ਹੀ ਨਹੀਂ ਹੈ, ਅਸੀਂ ਉਹ ਲੋਕਾਂ ਤੱਕ ਵੀ ਪਹੁੰਚੇ ਹਾਂ ਅਤੇ ਉਹਨਾਂ ਨੂੰ ਇਲਾਜ ਦੇਣ 'ਚ ਸਫਲ ਹੋਏ ਹਾਂ।
ਹੂੰ
ਜਿਵੇਂ ਕਿ ਉਹ ਬੱਚੇ ਜਿਨ੍ਹਾਂ ਦਾ ਜਨਮ ਤੋਂ ਹੀ ਹੱਥ ਦੀ ਬਣਾਵਟ ਨਹੀਂ ਪੂਰੀ ਹੋਈ ਸੀਗੀ, ਉਂਗਲਾਂ ਜਿਹੜੀਆਂ ਜਨਮ ਤੋਂ ਹੀ ਜੁੜੀਆਂ ਰਹਿ ਗਈਆਂ,
ਹੂੰ ਹੂੰ
ਕਈਆਂ ਦੀ ਬਾਹਾਂ ਛੋਟੀਆਂ ਰਹਿ ਜਾਂਦੀਆਂ ਨੇ ਜਨਮ ਤੋਂ, ਜਾਂ ਫਿਰ ਜਨਮ ਦੌਰਾਨ ਬਾਂਹ ਦੇ ਵਿੱਚ ਕਮਜ਼ੋਰੀ ਰਹਿ ਜਾਂਦੀ ਹੈ। ਜਦੋਂ ਅਸੀਂ ਦੇਖਦੇ ਹਾਂ ਕਈ ਡਿਲੀਵਰੀਜ਼ ਜਿਹੜੀਆਂ ਦਾਈਆਂ ਤੋਂ ਕਰਾਈਆਂ ਜਾਂਦੀਆਂ ਨੇ, ਯਕਦਮ ਬੱਚੇ ਨੂੰ ਬਾਂਹ ਤੋਂ ਖਿੱਚਿਆ ਜਾਂਦਾ, ਜਿਹਦੇ ਕਰਕੇ ਬਾਂਹ ਦੀ ਪੈਰਾਲਿਸਿਸ ਹੋ ਜਾਂਦੀ ਹੈ।
ਹੂੰ ਖਿੱਚਦੇ ਹੂੰ ਹੂੰ
ਇਹੋ ਇਹੋ ਜਿਹੇ ਬੱਚਿਆਂ ਨੂੰ ਵੀ ਅਸੀਂ ਇੱਕ ਤਰ੍ਹਾਂ ਦੀ ਇੱਕ ਨਵੀਂ ਹੋਪ ਦਿੱਤੀ ਹੈ ਅਤੇ ਖੁਸ਼ੀ ਹੁੰਦੀ ਹੈ ਚੀਜ਼ਾਂ ਦੱਸਦੇ ਹੋਏ ਕਿ ਇਹਦੇ ਲਈ ਅਸੀਂ ਕੈਂਪਸ ਲਗਾ ਰਹੇ ਹਾਂ।
ਹੂੰ
ਹਰ 3 ਤੋਂ 4 ਮਹੀਨਿਆਂ ਬਾਅਦ ਸਾਡਾ ਸਿਰਫ ਡੈਡੀਕੇਟਡਲੀ ਹੈਂਡ ਸਰਜਰੀ ਦਾ ਕੈਂਪ ਹੁੰਦਾ, ਜਿਹਦੇ 'ਚ ਮੋਢੇ ਤੋਂ ਲੈ ਕੇ ਉਂਗਲ ਦੀ ਟਿਪ ਤੱਕ, ਚਮੜੀ ਤੋਂ ਲੈ ਕੇ ਹੱਡੀ ਤੱਕ ਹਰ ਅਸੀਂ ਉਹ ਇਲਾਜ ਕਰ ਰਹੇ ਹਾਂ।
ਹੁਣ ਵੀ ਲੱਗਣਾ ਕੈਂਪ ਕੋਈ ਨੈਕਸਟ?
ਬਿਲਕੁਲ ਜੀ, ਹੁਣ 27, 28 ਅਤੇ 29 ਜੂਨ ਨੂੰ ਅਸੀਂ ਕੈਂਪ ਲਗਾ ਰਹੇ ਹਾਂ ਅਤੇ ਇਸ ਕੈਂਪ ਦੇ ਵਿੱਚ ਡਾਕਟਰ ਅਭਿਜੀਤ ਬਾਇਗੌਂਕਰ, ਜੋ ਕਿ ਇੰਡੀਆ ਦੇ ਟੋਪ ਹੈਂਡ ਸਰਜਨ ਨੇ, ਉਹ ਵੀ ਸਾਡੇ ਨਾਲ ਜੁੜਦੇ ਨੇ ਅਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਇਸ ਕੈਂਪ ਦੇ ਵਿੱਚ ਸਾਡੇ ਕੋਲ ਪੰਜਾਬ ਤੋਂ ਹੀ ਨਹੀਂ, ਆਸ-ਪਾਸ ਦੇ ਨੇਬਰਿੰਗ ਸਟੇਟਸ ਤੋਂ, ਜਿੱਦਾਂ ਕਿ ਕਸ਼ਮੀਰ, ਰਾਜਸਥਾਨ, ਹਰਿਆਣਾ, ਇੱਥੋਂ ਵੀ ਸਾਡੇ ਕੋਲ ਈਵਨ ਈਸਟ ਆਪਣੇ ਸਿੱਕਿਮ, ਮੇਘਾਲਿਆ ਤੋਂ ਵੀ ਪੇਸ਼ੈਂਟਸ ਕਈ ਟਰੈਵਲ ਕਰਕੇ ਸਾਡੇ ਨਾਲ ਜੁੜਦੇ ਨੇ।
ਹੂੰ ਹੂੰ
3 ਦਿਨ ਦਾ ਇੱਕ ਕੈਂਪੇਨ ਰਹਿੰਦਾ ਸਾਡਾ, ਇਹਦੇ 'ਚ ਲਗਭਗ ਅਸੀਂ 15 ਤੋਂ 20 ਸਰਜਰੀਜ਼ ਹਰ ਵਾਰ ਪਰਫੋਰਮ ਕਰਦੇ ਹਾਂ।
ਉਹਦੇ ਵਿੱਚ ਕੋਈ ਰਿਲੈਕਸੇਸ਼ਨ ਵੀ ਹੁੰਦੀ ਹੈ?
ਬਿਲਕੁਲ, ਉਹਦੇ 'ਚ ਜਿੱਦਾਂ ਪ੍ਰਾਈਜ਼ਸ ਜਿਹੜੀਆਂ ਹੁੰਦੀਆਂ ਨੇ ਉਹ ਰਿਲੈਕਸਡ ਹੁੰਦੀਆਂ ਨੇ, ਕਿਉਂਕਿ ਮੋਟਿਵ ਦੇਖੋ ਇਹੀ ਹੈ ਕਿ ਇੱਕ ਤਰ੍ਹਾਂ ਦਾ ਪੇਸ਼ੈਂਟ ਨੂੰ ਤਕਲੀਫ 'ਚੋਂ ਬਾਹਰ ਲੈ ਕੇ ਆਉਣਾ, ਉਹਦੀ ਬਿਮਾਰੀ ਨੂੰ ਚੰਗੀ ਤਰ੍ਹਾਂ ਸਮਝ ਕੇ ਉਹਨੂੰ ਉਸ ਚੀਜ਼ 'ਚੋਂ ਇੱਕ ਨਵੀਂ ਹੋਪ ਦੇਣਾ ਅਤੇ ਉਹਦੇ ਲਈ ਇੱਕ ਸਾਡੇ ਮਿਸ਼ਨ ਦੇ ਵਿੱਚ ਸਾਡੇ ਕੋਲ ਜਿਹੜੇ ਨੇ ਡਾਕਟਰ ਅਭਿਜੀਤ ਵੀ ਜੁੜਦੇ ਨੇ ਅਤੇ ਕਾਫੀ ਅੱਛਾ ਲੱਗਦਾ ਹੈ ਇਸ ਚੀਜ਼ ਲਈ।
ਹੂੰ ਜੀ ਜੀ। ਅਸੀਂ ਵੀ ਕੋਸ਼ਿਸ਼ ਕਰਾਂਗੇ ਵਿਜ਼ਿਟ ਕਰਨ ਦੀ ਉਹਨਾਂ ਦਿਨਾਂ ਦੇ ਵਿੱਚ।
ਹਾਂ, ਜ਼ਰੂਰ ਜ਼ਰੂਰ,
ਔਰ ਅਖੀਰ ਦੇ ਵਿੱਚ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਨਾ, ਬਿਮਾਰੀ ਨਾਲੋਂ ਪਰਹੇਜ਼ ਚੰਗਾ, ਵੀ ਬੰਦਾ ਇਸ ਬਿਮਾਰੀ ਤੱਕ ਪਹੁੰਚੇ ਹੀ ਨਾ, ਕਿਸੇ ਦੇ ਹੱਡ ਗੋਡੇ ਖੜਕਣ ਨਾ ਜਾਂ ਇੱਥੋਂ ਤੱਕ ਨੌਬਤ ਹੀ ਨਾ ਆਵੇ, ਕੋਈ ਡਾਈਟ ਜਾਂ Life Style, ਖਾਣਾ ਪੀਣਾ ਕਿਹੋ ਜਿਹਾ ਰੱਖਣਾ?
ਜੀ। ਬਿਲਕੁਲ ਜੀ। ਦੇਖੋ, ਹੈਲਦੀ Life Style ਦੇ ਵਿੱਚ ਆਪਾਂ ਹਮੇਸ਼ਾ ਐਕਸਰਸਾਈਜ਼ਸ ਲਈ ਟਾਈਮ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਡਾਈਟ ਵਿੱਚ ਜੇ ਗੱਲ ਕਰੀਏ ਤਾਂ ਡਰਾਈ ਫਰੂਟਸ, ਫਿਰ ਆਪਣਾ ਔਰਗੈਨਿਕ ਆਈਟਮਸ ਲੈਣਾ, ਫੂਡ ਆਈਟਮਸ ਲੈਣਾ, ਡੇਅਰੀ ਪ੍ਰੋਡਕਟ, ਜਿੱਦਾਂ ਕਿ ਲੋਕਾਂ ਨੂੰ ਅੱਜ ਕੱਲ੍ਹ ਕਹਿਣਾ ਸ਼ੁਰੂ ਕਰਤਾ ਕਿ ਦੁੱਧ ਦੇ ਬਾਰੇ ਵੀ ਅੱਜ ਕੱਲ੍ਹ ਅਫਵਾਹਾਂ ਉੱਡ ਰਹੀਆਂ ਨੇ ਕਿ ਦੁੱਧ ਹੀ ਨਾ ਪੀਓ ਜੀ ਤੁਸੀਂ।
ਹਾਂ, ਇਹ ਬਹੁਤ ਕਹਿੰਦੇ ਆ।
ਹਾਂ, ਜਦਕਿ ਇਹ ਵੀ ਬਿਲਕੁਲ ਗਲਤ ਹੈ। ਡੇਅਰੀ ਪ੍ਰੋਡਕਟਸ ਦੀ ਇੰਨੀ ਜ਼ਿਆਦਾ ਰੈਲੇਵੈਂਸ ਹੈ। ਅੱਛਾ, ਉਸ ਤੋਂ ਬਾਅਦ ਅਸੀਂ ਗੱਲ ਕਰੀਏ ਕਿ ਗਰਮੀਆਂ ਦਾ ਜਿੱਦਾਂ ਟਾਈਮ ਚੱਲ ਰਿਹਾ ਸੀ, ਹਾਈਡਰੇਸ਼ਨ ਨਹੀਂ ਕਰ ਪਾ ਰਹੇ ਆਪਣੀ, 2.5 ਤੋਂ 3 ਲੀਟਰ ਪਾਣੀ ਮੈਂ ਹਰ ਪੇਸ਼ੈਂਟ ਨੂੰ ਐਡਵਾਈਸ ਕਰ ਰਿਹਾ ਆਪਣੇ। ਸਿਮਿਲਰਲੀ ਵੈਜੀਟੇਬਲਸ ਦੇ ਵਿੱਚ ਖਾਸ ਕਰਕੇ ਜਿੱਦਾਂ ਅੱਜ ਕੱਲ੍ਹ ਦੇ ਟਾਈਮ 'ਚ ਖੀਰਾ ਦਾ ਸੇਵਨ ਕਰਨਾ, antioxidant rich food item ਜਿੱਦਾਂ ਬਰੋਕਲੀ ਹੋ ਗਈ। ਸੋ ਇੱਦਾਂ ਦੀ ਛੋਟੇ ਛੋਟੇ ਚੀਜ਼ ਪੇਸ਼ੈਂਟ ਦੀ ਬਿਮਾਰੀ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਗਾਈਡ ਕਰਦੇ ਹਾਂ। ਬਹੁਤ ਮੈਂ ਦੁਬਾਰਾ ਤੋਂ ਇਸ ਗੱਲ 'ਤੇ ਜ਼ਿਕਰ ਕਰਾਂਗਾ ਕਿ ਕੋਈ ਵੀ ਹਲਕੀ ਜਿਹੀ ਕੋਈ ਖਿੱਚ ਸਮਝੋ ਇਹਨੂੰ ਜਾਂ ਕੋਈ ਛੋਟੀ ਜਿਹੀ ਵੀ ਤਕਲੀਫ, ਇੱਦਾਂ ਨਾ ਸਮਝੋ ਕਿ ਮੈਨੂੰ ਆਪ ਹੀ ਸਹੀ ਕਰ ਲਾਂਗਾ। ਇੱਕ ਅੱਛੇ ਡਾਕਟਰ ਨੂੰ ਦਿਖਾ ਕੇ ਉਹਦਾ ਕਾਰਨ ਪੁੱਛੋ, ਕਾਰਨ ਚੋਂ ਬਾਅਦ ਚੋਂ ਪਰਹੇਜ਼ ਕੀ ਰੱਖਣੇ ਨੇ, ਮੈਡੀਸਨਸ ਨੇ ਜਾਂ ਫਿਰ ਸਿਰਫ ਇਹ ਪ੍ਰੀਕੋਸ਼ਨਸ, ਕਿਉਂਕਿ ਮੋਸਟਲੀ ਚੀਜ਼ਾਂ ਜਿਹੜੀਆਂ ਨੇ ਪਰਹੇਜ਼ ਨਾਲ ਵੀ ਠੀਕ ਹੋ ਜਾਂਦੀਆਂ ਨੇ, ਤੇ ਇਹਨਾਂ ਨੂੰ ਵਧਣ ਨਾ ਦਿਓ ਤਾਂ ਕਿ ਇਹ ਬਾਅਦ ਚੋਂ ਵੱਡੀਆਂ ਨਾ ਬਣਨ।
ਮੈਨੂੰ ਤੁਹਾਡੇ ਡੇਅਰੀ ਪ੍ਰੋਡਕਟ ਵਾਲੀ ਗੱਲ ਤੋਂ ਯਾਦ ਆ ਗਿਆ, ਕਿਉਂਕਿ ਇਹ ਵੀ ਅੱਜ ਕੱਲ੍ਹ ਬਹੁਤ ਕਿਹਾ ਜਾਂਦਾ ਵੀ ਜਿੱਦਾਂ ਮੱਝ ਦਾ ਦੁੱਧ ਪੀਣ ਲਈ ਬਣੇ ਹੀ ਨਹੀਂ ਬੰਦੇ ਦੇ, ਹਨਾ?
ਬਿਲਕੁਲ।
ਉਹਦਾ ਚਲੋ ਬਹੁਤ ਸਾਰੇ ਲੋਕ ਇਹ ਵੀ ਹੁੰਦੇ ਵੀ ਫੈਟਸ ਨਾ ਆ ਜੇ, ਫੈਟਸ ਦਾ ਵੀ ਰੀਜ਼ਨ ਮੰਨਦੇ ਆ, ਪਰ ਹੱਡੀਆਂ ਲਈ, ਕੈਲਸ਼ੀਅਮ ਲਈ ਇਹ ਬਹੁਤ ਜ਼ਰੂਰੀ ਆ।
ਕੈਲਸ਼ੀਅਮ ਲਈ ਅਸੀਂ ਹੋਰ ਵੀ ਚੀਜ਼ਾਂ ਕਾਫੀ ਪੇਸ਼ੈਂਟ ਨੂੰ ਇਨਕਰੇਜ ਕਰਦੇ ਹਾਂ, ਜਿੱਦਾਂ ਮਖਾਣੇ ਲੈਣੇ, ਫਿਰ ਅੱਜ ਕੱਲ੍ਹ ਦੇ ਟਾਈਮ ਜਿੱਦਾਂ ਚੈਰੀਜ਼ ਲੈਣੀਆਂ। ਸੋ ਇਹ ਸੀਜ਼ਨ ਟੂ ਸੀਜ਼ਨ ਜਿਹੜੇ ਸੀਜ਼ਨਲ ਫਰੂਟਸ ਆ ਰਹੇ ਨੇ, ਜਿਨ੍ਹਾਂ 'ਚ ਵਾਟਰ ਕੰਟੈਂਟ ਬਹੁਤ ਜ਼ਿਆਦਾ ਅੱਛਾ ਹੈ, ਜਿੱਦਾਂ ਤਰਬੂਜ਼ ਹੋ ਗਿਆ, ਖਰਬੂਜਾ ਹੋ ਗਿਆ। So these items, food items easy available ਨੇ, ਹਰ ਕੋਈ ਖਾਣਾ ਵੀ ਪਸੰਦ ਕਰਦਾ ਤੇ ਇੱਕ ਇਹਦਾ ਆਲਟਰਨੇਟਿਵ ਸੋਰਸ ਸਾਨੂੰ ਮਿਲ ਜਾਂਦਾ ਤੇ ਇੱਕ ਤਰ੍ਹਾਂ ਨੈਚੁਰਲ ਵੇ ਦੇ ਨਾਲ ਵੀ ਅਸੀਂ ਇਹਨੂੰ ਪੇਸ਼ੈਂਟ ਨੂੰ ਨਾਲ ਦੇ ਨਾਲ ਸਹੀ ਕਰਦੇ ਹਾਂ।
ਸਹੀ ਹੈ। ਸੋ ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਔਰ ਸਾਨੂੰ ਉਮੀਦ ਹੈ ਕਿ ਸਾਡੇ ਦੋਸਤਾਂ ਨੂੰ ਅੱਜ ਦੀ ਇਹ ਗੱਲਬਾਤ ਬਹੁਤ ਚੰਗੀ ਲੱਗੇਗੀ ਔਰ ਲਾਹੇਵੰਦ ਹੋਵੇਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ 26, 27, 28 ਜੂਨ, 27, 28, 29 ਜੂਨ ਨੂੰ 3 ਦਿਨਾਂ ਦਾ ਇੱਥੇ ਕੈਂਪ ਲੱਗ ਰਿਹਾ।
27,
ਇੰਡੀਆ ਦੇ ਬਹੁਤ ਟੌਪ ਡਾਕਟਰ ਇੱਥੇ ਸ਼ਿਰਕਤ ਕਰਨਗੇ ਔਰ ਤੁਹਾਨੂੰ ਕੋਈ ਪ੍ਰੋਬਲਮ ਹੈ ਇਸ ਤਰ੍ਹਾਂ ਦੀ ਕੋਈ ਵੀ ortho ਨਾਲ ਜੁੜੀ ਹੋਈ, ਤਾਂ ਤੁਸੀਂ ਰਣਜੀਤ ਹਸਪੀਟਲ ਜਲੰਧਰ ਵਿਜ਼ਿਟ ਕਰ ਸਕਦੇ ਹੋ, ਕੈਂਪ ਦੇ ਦੌਰਾਨ ਵੀ ਆ ਸਕਦੇ ਹੋ ਔਰ ਸਾਨੂੰ ਉਮੀਦ ਹੈ ਕਿ ਤੁਹਾਡੀਆਂ ਬਿਮਾਰੀਆਂ ਦਾ ਇੱਥੇ ਜ਼ਰੂਰ ਹੱਲ ਹੋਏਗਾ। ਸੋ ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਧੰਨਵਾਦ।
ਸਤਿ ਸ਼੍ਰੀ ਅਕਾਲ।